ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਬਾਕੀ ਪੰਜ ਗੱਭਣ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ, ਨਾਮ ਤੇ ਐਡਰੈਸ ਬੋਲ ਦਿਓ।
ਬਹੁਤ ਵਧੀਆ ਬਾਈ। ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਸ ਰੋਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ ਤੇ ਬਾਜਾਖਾਨਾ ਅੱਠ ਕਿਲੋਮੀਟਰ ਆ।
ਠੀਕ ਆ। ਹੂੰ
ਮੋਗਾ ਆਪਣੇ ਘਰੋਂ ਸਹੀ ਪੰਜਾਹ ਤੇ ਬਠਿੰਡਾ ਆਪਾਂ ਨੂੰ ਬਾਈ ਸਹੀ ਪਏਗਾ ਚਾਲੀ kilometre.
Mobile number?
Mobile number ਅਠੱਤਰ ਇੱਕ ਬਿਆਲੀ ਵੀਹ ਤਿੰਨ ਪੰਤਾਲੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਹੈ?
ਸੂਆ ਬਾਈ ਪਹਿਲਾ ਸੂਈ ਆ, ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ। ਕਦੋਂ ਸੂਈ ਹੈ?
ਸੂਈ ਨੂੰ ਅੱਜ ਬਾਈ ਨੂੰ ਛੇਵਾਂ ਦਿਨ।
ਛੇਵਾਂ ਦਿਨ।
ਹਾਂ, ਬੱਚਾ ਜੀ।
ਬੱਚਾ ਕੀ ਹੈ ਮਗਰ? ਬੱਚਾ ਬਾਈ, ਠੀਕ ਹੈ। ਕਿੰਨਾ ਦੁੱਧ ਰੈਡੀ ਹੈ ਬਾਈ?
ਦੁੱਧ ਬਾਈ ਸਹੀ ਮੈਂ ਨਾਲ ਸਾਢੇ ਨੌ ਲੀਟਰ ਤਿਆਰ ਆ।
ਹੂੰ
ਜਮਾਂ ਮੈਨ ਵਾਲਾ, ਭਲਾ ਅਗਲਾ ਦਾ ਕੰਡਾ ਨਾਲ ਲੈ ਕੇ ਆ ਜੇ।
ਓਕੇ। ਹੂੰ ਸਾਹੀਵਾਲ ਚ ਪੈਂਦੀ ਹੈ।
ਸਾਹੀਵਾਲ ਚ ਪੈਂਦੀ ਆ।
ਸਾਢੇ ਨੌ ਲੀਟਰ ਦੁੱਧ ਬਾਈ ਕਹਿੰਦਾ ਰੈਡੀ ਹੈ, ਕੰਡੇ ਵਾਲਾ। ਤੋਰਾ ਚੰਗਾ, ਚਮਕ ਚੰਗੀ ਹੈ, ਬਰੀਡ ਚੰਗੀ ਹੈ, ਸੂਈ ਸਵਾਈ ਹੈ, ਬੱਚਾ ਮਗਰ ਬੱਚਾ ਬਾਈ। ਤੇ ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ, ਚੰਗੀ ਆ ਬਈ। ਟੋਆ ਟੋਆ ਥੋੜੀ ਥੋੜੀ ਜਰਸੀ ਚ ਪੈਂਦੀ ਹੈ ਨਾ?
ਹਾਂ, ਜਰਸੀ ਚ ਪੈਂਦੀ ਆ ਬਾਈ।
ਠੀਕ ਹੈ ਬਾਈ। ਤੇ ਕੀ ਮੁੱਲ ਹੈ ਜਾਇਜ਼ ਨਾ?
ਰੇਟ ਬਾਈ ਕਰਨ ਨੂੰ ਕਿੰਨਾ ਮਰਜ਼ੀ ਕਰ ਲਿਆ, ਦੋ ਹਜ਼ਾਰ ਰੁਪਏ ਦੀ ਛੋੜ ਹੀ ਹੋਊ, ਚਾਲੀ ਹਜ਼ਾਰ ਰੁਪਏ, ਅਠੱਤੀ ਹਜ਼ਾਰ ਦੀ ਦੇਣੀ ਆ ਵੈਸੇ।
ਚੱਕ ਬਾਈ, ਚਾਲੀ ਹਜ਼ਾਰ ਰੁਪਇਆ ਮੁੱਲ, ਅਠੱਤੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇਣਗੇ।
ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਬਾਈ, ਕੋਈ ਆਏ ਨਹੀਂ ਕਿ ਗਰਮ ਆ।
ਤੇ ਹੂੰ ਠੰਡੀ ਠੰਡੀ ਫੁੱਲ ਆ ਬਾਈ।
ਹਾਂ, ਠੰਡੀ ਫੁੱਲ ਦਾ ਐ ਨਾ ਬਾਈ, ਪਸ਼ੂ ਡਰ ਜਾਂਦਾ ਕਿਰਾ ਪੂਰਾ ਇੱਕ ਪਰਸੈਂਟ ਵੀ ਨਹੀਂ ਚੱਕਰ ਇਹਨੂੰ, ਜਿਵੇਂ ਮਰਜ਼ੀ ਨਿਆਣਾ ਲਾ ਭਾ ਨਾ ਲਾ, ਇੱਕ ਪਰਸੈਂਟ ਵੀ ਕੋਈ ਚੱਕਰ ਨਹੀਂ।
ਹੂੰ ਸਹੀ ਗੱਲ, ਠੀਕ ਹੈ। ਹੂੰ ਠੀਕ ਹੈ। ਚਵਾਈ ਕਿਵੇਂ ਆ ਭਰਾ?
ਚਵਾਈ ਵਧੀਆ ਇੱਕ ਨੰਬਰ ਆ, ਪੂਰੀ ਧਾਰ ਮੋਟੀ ਆ ਬਾਈ।
ਹੂੰ ਠੀਕ ਹੈ। ਚਵਾ
ਦੁੱਧ ਆਪਾਂ ਵੀਰੇ ਮੈਨ ਵਾਲੇ ਦੱਸਿਆ, ਕੋਈ ਵੀਰ ਇਹ ਨਾ ਸੋਚੇ ਕਿ ਸਾਢੇ ਨੌ ਲੀਟਰ ਕਹਿੰਦਾ ਸੱਤ ਹੋਊਗਾ।
ਹੂੰ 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 ਹੂੰ
ਭਲਾ ਅਗਲਾ ਕਿੰਨੀ ਮਰਜ਼ੀ ਦੂਰੋਂ ਆ ਜੇ, ਜੇ ਇਹਨੂੰ ਦੁੱਧ ਘੱਟ ਹੋਇਆ ਕਿਰਾਇਆ ਹੋ ਜਾਂਦਾ ਵਾਪਸੀ ਦਾ ਆਪਾਂ ਦੇਵਾਂਗੇ।
ਚੁੱਕ ਬਾਈ। ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਤੋਲਣ ਵਾਲਾ ਤਿਆਰ ਆ।
ਤੋਲਣ ਵਾਲਾ ਬਾਈ।
ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ ਲੱਗਿਆ। ਕੱਦ ਵੀ ਚੰਗਾ, ਫੈਂਟ ਫੁੱਲ, ਮੱਝ ਨਾਲ ਦਾ ਦੁੱਧ। ਅੱਗੇ ਭਰਾ ਦੋ ਨੰਬਰ ਤੇ ਨਗੀਨਾ, ਕਿਹੜਾ ਸੂਆ ਭਰਾ?
ਬਾਈ ਇਹ ਸੂਣ ਚ ਵੀਹ ਦਿਨ ਪਏ ਆ, ਪਲੂਣ ਹੀ ਸੂੰਦੀ ਆ ਇਹ, ਵੀਹ ਦਿਨ ਬਾਕੀ ਆ।
ਓਕੇ। ਹੂੰ ਪਲੂਣ ਆ, ਵੀਹ ਦਿਨ ਬਾਕੀ,
ਹਾਂ, ਤੇ ਮੂੰਹੋਂ ਬਾਈ ਪਿਓਰ ਦੋ ਦੰਦ ਆ।
ਦੋ ਦੰਦ, ਫੇਸ ਬੜਾ ਪਿਆਰਾ ਬਈ।
ਹਾਂ, ਦਿਖਾ ਵੀ ਦਿੰਨੇ ਆਪਾਂ।
ਤੇ ਦੇਖੋ ਦੋ ਦੰਦ ਵੈੜ। ਓਕੇ ਬਈ, ਫੇਸ ਦੀ ਬਿਊਟੀ ਦੇਖੋ ਬਈ, ਕਮਾਲ ਦੀ, ਨਾਸਾਂ ਗੁਲਾਬੀ ਆ।
ਆ ਵੀਰੇ ਇਹ ਹੈਗੀ ਆ ਪੈਨੀ ਮੇਕਰ ਦੀ ਤੇ ਲੱਗਿਆ ਵਾ ਇਹਦਾ ਸਨੋਮੈਨ ਆ।
ਹੂੰ ਸਨੋਮੈਨ ਤੋਂ ਗੱਭਣ, ਠੀਕ ਆ।
ਹਾਂ, ਚੀਜ਼ ਆ ਇੱਕ ਬਾਈ।
ਹੂੰ ਇੱਕ ਚੀਜ਼ ਆ ਬਾਈ ਦੀ ਗੱਲ ਸਹੀ ਆ, ਆਰਡਰ ਕਮਾਲ ਦਾ, ਕੱਚੀ ਕੱਚੀ ਆ, ਵੀਹ ਦਿਨਾਂ ਦੀ ਕੱਚੀ ਦੱਸਿਆ ਬਾਈ ਨੇ। ਆਰਡਰ ਆ ਜਿਹੜਾ ਉਦੋਂ ਨੂੰ ਕਮਾਲ ਦਾ ਤਿਆਰ ਕਰ ਲੂ। ਤੋਰਾ ਦੇਖੋ ਬਈ, ਪੱਧਰ ਪੁੱਧਰ ਫੁੱਲ ਆ, ਪ੍ਰਿੰਟ ਵੀ ਕਰਮ ਵਾਲੀ ਦਾ ਬਹੁਤ ਚੰਗਾ ਯਾਦ।
ਜਿੱਥੋਂ ਆਪਾਂ ਬੱਚੀ ਲਈ ਆ ਬਾਈ, ਬੰਦੇ ਦੇ ਸ਼ੌਂਕ ਤੌਰ ਤੇ ਦੋ ਹੀ ਪਸ਼ੂ ਰੱਖੇ ਹੋਏ ਸੀ ਤੇ ਪੂਰੇ ਸਾਂਭ ਸਫਾਈ ਫੁੱਲ ਸੀ, ਲਈ ਘਰੋਂ ਆ ਤੇ ਕੰਮ ਹੈ ਸਾਂਭ ਸਫਾਈ ਫਾਰਮ ਵਾਲੀ ਸੀ।
ਹੂੰ ਹੂੰ ਓਕੇ ਓਕੇ ਬਾਈ, ਠੀਕ ਆ।
ਹਾਂ, ਵੀਡੀਓ ਆਪਣੇ ਫੋਨ ਦੇ ਵਿੱਚ ਆ।
ਹੂੰ
ਨਾ ਪੁੱਤ, ਇੱਕ ਗੇੜਾ ਇਹਦਾ ਹੋਰ ਕਢਾ ਨੇ ਬਾਈ।
ਇੱਕ ਗੇੜਾ ਹੋਰ ਕਢਾ ਦੇ ਬਈ। ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਬਾਈ ਇਹਦਾ ਨਾ ਸੌਦਾ ਚੱਲੀ ਜਾਂਦਾ ਬਾਈਆਂ ਨਾ, ਤੇ ਰੇਟ ਇਹਦਾ ਵੇਚਣ ਵਾਲੇ ਬੰਦੇ ਲੈਂਦੇ ਆ, ਤਾਂ ਕਰਕੇ ਫਿਰ ਉਹਨਾਂ ਨੇ ਵੀ ਵੇਚਣੀ, ਆਪਾਂ ਰੇਟ ਇਹਦਾ ਫੋਨ ਤੇ ਰੱਖਾਂਗੇ।
ਹੂੰ ਹੂੰ ਠੀਕ ਹੈ, ਜਾਇਜ਼ ਹੀ ਹੋਊਗਾ।
ਹਾਂ, ਰੇਟ ਜਾਇਜ਼ ਹੋਊਗਾ ਵੀਰੇ, ਕਿਉਂਕਿ ਸੌ ਪਰਸੈਂਟ ਤਾਂ ਉਹਨਾਂ ਦਾ ਸੌਦਾ ਹੋ ਹੀ ਜਾਣਾ, ਤੇ ਜੇ ਨਾ ਹੋਇਆ ਫਿਰ ਕੋਈ ਗੱਲ ਨਹੀਂ, ਵੀਰ ਆਪਾਂ ਨੂੰ ਫੋਨ ਲਾ ਸਕਦਾ।
ਹੂੰ ਠੀਕ ਆ ਬਾਈ।
ਹਾਂ,
ਹੂੰ ਤੋਰਾ ਚੰਗਾ, ਚਮਕ ਚੰਗੀ ਆ, ਚੌੜੀ ਚੌੜੀ ਬਹੁਤ ਆ ਬੈੜ, ਕੱਚੀ ਕੱਚੀ ਆ, ਦੱਸੂਗੀ ਵੀ ਬੈੜ ਹਨਾ।
ਹਜੇ ਵੀਹ ਦਿਨ ਬਾਈ ਬਾਕੀ ਆ, ਜਿੱਦਣ ਤਿਆਰ ਹੋ ਗਈ ਦੱਸੂਗੀ ਕਿਵੇਂ ਚੀਜ਼ ਆ ਕੋਈ ਸਮੀ ਪਲੀ ਆ, ਜਾਨ ਜਾਣ ਵਾਲੀ ਆ।
ਹੂੰ ਬਰੀਟ ਕਰਮ ਵਾਲੀ ਤੇ ਫੁੱਲ ਆ, ਪਲੀ ਵੀ ਬਹੁਤ ਆ ਬਾਈ।
ਰੇਟ ਤਾਂ ਆਪਣੇ ਬਾਈ ਸਾਰਿਆਂ ਦੇ ਵੀਡੀਓ 'ਚ ਹੀ ਹੁੰਦੇ ਆ, ਪਰ ਆਪਾਂ ਇਹਦਾ ਤਾਂ ਰੱਖਿਆ ਕਿ ਸੌਦਾ ਇਹਦਾ ਨੇੜੇ ਹੀ ਆ, ਬਾਅਦ ਚ ਅਗਲੇ ਨੇ ਵੀ ਵੇਚਣੀ ਹੈਗਾ, ਤਰਾਜ ਹੋ ਜਾਂਦਾ ਨਾ ਫੋਨ ਯਾਰ ਤੂੰ ਵਿੱਚ ਰੱਖਦਾ ਰੇਟ।
ਹੂੰ ਸਹੀ ਆ। ਹੂੰ ਅੱਗੇ ਭਰਾ ਤਿੰਨ ਨੰਬਰ ਤੇ ਕਿਹੜਾ ਸੂਆ ਭਰਾ?
ਬਾਈ ਰੀਜਨਲ ਤੀਜਾ ਸੂਆ ਸੂੰਦੀ ਆ, ਕੋਈ ਦੂਜਾ ਨਹੀਂ, ਆਪਾਂ ਦੂਜਾ ਕਹੀ ਚੱਲ ਗਏ ਐਵੇਂ।
ਹੂੰ ਠੀਕ ਆ,
ਦੁੱਧ ਦੂਜੇ ਸੂਏ ਦਾ ਬਹੁਤ ਚੰਗਾ ਪਾਇਆ ਵਾ, ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਵਾ ਤੇ ਕ੍ਰੋਸ ਪਾਣਾ,
ਓਕੇ। ਆਰਡਰ ਕਮਾਲ ਆ ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਗੁਲਾਬੀ ਥਣ।
ਢਿੱਲਾਂ ਵੀ ਬਹੁਤ ਪੰਗਾ ਵੀਰੇ। ਤੇ ਬਾਕੀ ਕ੍ਰੋਸ ਵੈੜ ਗਰਮ ਹੁੰਦੀ ਆ, ਪਰ ਆਪਾਂ ਗਰਮ ਪਸ਼ੂ ਤਾਂ ਲੈਂਦੇ ਨਹੀਂ।
ਹੂੰ ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਆ ਦੇ ਲੋ ਭਲਾ, ਜਦੋਂ ਸੂਈ ਸਵਾਈ ਆ ਐਂ ਬੈਠੇ ਆ ਥੱਲੇ ਤੇ ਹੈ ਹਜੇ ਗੱਭਣ।
ਹੂੰ ਸਹੀ ਗੱਲ ਆ ਬਈ। ਗੱਬਣ ਥੱਲੇ ਬਹਿ ਗਿਆ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਫੇਸ ਦੇਖੋ ਬਈ ਕਰਮ ਵਾਲੀ ਦਾ, ਫੇਸ ਵੀ ਬੜਾ ਪਿਆਰਾ ਬਾਈ, ਕਿਆ ਬਾਤ। ਕੀ ਮੁੱਲ ਆ ਭਰਾ ਜਾਇਜ਼ ਜ਼ਿਆਦਾ?
ਮੁੱਲ ਵੀਰੇ ਕਰਨ ਨੂੰ ਕਹੋ ਮਰਜ਼ੀ ਕਰੀ ਜਾਗੇ, ਬਾਹਠ ਹਜ਼ਾਰ ਰੁਪਇਆ, ਸੱਠ ਹਜ਼ਾਰ ਦੀ ਦੇਣੀ ਆ ਇਹ।
ਹੂੰ ਠੀਕ ਆ, ਬਾਹਠ ਹਜ਼ਾਰ ਰੁਪਇਆ ਮੁੱਲ ਆ, ਸੱਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਹਜੇ ਕੱਚੀ ਆ, ਜਦੋਂ ਤਿਆਰ ਹੋ ਗਈ ਵਜਨ ਨਿਕਲ ਗਿਆ ਪੇਟ ਚੋਂ ਦੱਸੂਗੀ ਮੈਂ ਕੋਈ ਚੀਜ਼ ਆ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ
ਬਾਕੀ ਨੇ ਕ੍ਰੋਸ ਬੈੜ ਆਏ ਹੱਥ ਲਵਾਉਂਦੀ ਨਹੀਂ ਬਾਈ, ਜਿਹਨੇ ਕ੍ਰੋਸ ਲੈਣੀ ਉਹਨੇ ਕ੍ਰੋਸ ਹੀ ਰੱਖਣੀ ਆ।
ਹੂੰ
ਆਹ ਦੇਖ ਲਓ ਤੁਸੀਂ ਕਿਵੇਂ ਮਰਜ਼ੀ ਬੈਠਾ ਰਹੇ।
ਸਹੀ ਗੱਲ ਆ ਬਾਈ। ਹੂੰ ਢਿੱਲਾਂ ਬਹੁਤ ਪਈਆਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਵੱਡੀ ਗੱਲ ਯਾਰ ਫੈਂਟ ਵੀ ਫੁੱਲ ਆਉਣੀ ਆ ਹਨਾ, ਗਰਮੀ ਗੁਰਮੀ ਕਰਮ ਵਾਲੀ ਨੇ ਮੰਨਣੀ ਨਹੀਂ, ਫੈਂਟ ਫੁੱਲ।
ਹਾਂ ਬਾਈ, ਬਾਕੀ ਸਮੀ ਪਲੀ ਆ ਬਾਈ, ਜਾਣ ਵਾਲੀ ਆ, ਕੋਈ ਆਏ ਨਹੀਂ ਕਿ ਪਤਲੀ ਆ।
ਹੂੰ ਸਹੀ ਗੱਲ ਆ, ਘਰੇ ਪੀ ਲਾ ਚਾਹੇ ਡੈਰੀ ਚ ਪਾਲਾ ਦੁੱਧ, ਫੈਂਟ ਫੁੱਲ ਆਉਣੀ ਆ ਬਾਈ। ਅੱਗੇ ਭਰਾ ਚਾਰ ਨੰਬਰ ਕਿਹੜਾ ਸੂਆ ਵੀਰੇ?
ਇਹ ਬਾਈ ਦੂਜਾ ਸੂਆ ਸੂਗੀ, ਹਜੇ ਇਹਦੇ ਵੀਹ ਦਿਨ ਪਏ ਆਗੇ।
ਹੂੰ ਵੀਹ ਦਿਨ ਪਏ, ਠੀਕ ਆ।
ਹਾਂ, ਵੀਹ ਦਿਨਾਂ ਦੀ ਇਹ ਕੱਚੀ ਹੈ।
ਕੀ ਰਿਕਾਰਡ ਆ ਵੈਸੇ ਦੁੱਧ ਦਾ?
ਕਿਵੇਂ ਦੁੱਧ ਇਹਨੇ ਬਾਈ ਚੌਦਾਂ ਪੰਦਰਾਂ ਕਿਲੋ ਪਾਇਆ ਹੈਗਾ, ਅਗਲਾ ਭਲਾ ਦੀ ਚੌਦਾਂ ਪੰਦਰਾਂ ਕਿਲੋ ਮੰਨ ਕੇ ਲੈ ਜੀ।
ਦੁੱਧ ਦਾ ਰਿਕਾਰਡ ਬਈ? ਹੂੰ ਠੀਕ ਆ ਬਾਈ।
ਹਾਂ,
ਹੂੰ ਚੌਦਾਂ ਪੰਦਰਾਂ ਲੀਟਰ ਦਾ ਰਿਕਾਰਡ ਆ। ਫੇਸ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਹੈਗਾ, ਬਰੀਕੀ ਚ ਬਹੁਤ ਆ ਬੈੜ ਬਾਈ, ਬਣੂ ਬਹੁਤ। ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ ਨਾ ਕੱਚੀ ਆ ਹਲੇ, ਲੇਵਾ ਬਹੁਤ ਭਰੂ, ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੂਣਾ। ਮੁੱਲ ਭਰਾ ਇਹਦਾ?
ਮੁੱਲ ਵੀਰੇ ਇਹਦਾ ਸੰਤਾਲੀ ਹਜ਼ਾਰ ਰੁਪਿਆ, ਪੰਤਾਲੀ ਹਜ਼ਾਰ ਦੀ ਦੇਣੀ ਹੈ ਵੀ।
ਠੀਕ ਆ, ਚੱਕ ਬਾਈ, ਸੰਤਾਲੀ ਹਜ਼ਾਰ ਰੁਪਇਆ ਮੁੱਲ, ਪੰਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਰੇਟ ਆਏ ਆ ਵੀਰੇ ਆਪਣੇ ਸਾਰੇ ਪਸ਼ੂਆਂ ਦੇ ਮੁੱਲ ਜਾਇਜ਼ ਹੁੰਦੇ, ਆਪਣਾ ਮਾਲ ਹੁੰਦਾ ਆਪਦਾ ਲੋਕਲ ਏਰੀਏ ਚੋਂ, ਕੋਈ ਮੰਡੀ ਦਾ ਖਰਚਾ ਨਹੀਂ ਪੈਂਦਾ।
ਹੂੰ ਹੂੰ ਹੂੰ
ਪਸ਼ੂ ਆਪਾਂ ਦਸਾਂ ਦੀ ਵੀਡੀਓ ਪਾਈ ਆ, ਜੇ ਆਪਣੇ ਕੱਲ ਨੂੰ ਵਧੀਆ ਸੇਲ ਹੁੰਦੇ ਆ ਤੇ ਆਪਾਂ ਕੱਲ ਨੂੰ ਪਰਸੋਂ ਵੀਡੀਓ ਫੇਰ ਪਾਵਾਂਗੇ।
ਹੂੰ ਠੀਕ ਆ।
ਰੇਟ ਇਹ ਚੋਂ ਮਾਨਤਾਨ ਦੋ ਹਜ਼ਾਰ ਦਾ, ਆਪਾਂ ਲੋਕਾਂ ਵਾਂਗੂ ਨਹੀਂ ਕਿ ਮੰਗ ਲਓ ਪੈਂਹਠ ਮਗਰੋਂ ਵੀਹ ਹਜ਼ਾਰ ਰੁਪਇਆ ਘੱਟ ਜਾਊ।
ਹੂੰ ਸਹੀ ਗੱਲ ਆ ਬਾਈ। ਹੂੰ ਤੇ ਰੇਟ ਆ ਜਿਹੜੇ ਬਾਈ ਨੇ ਜਮਾਂ ਜਾਇਜ਼ ਰੱਖੇ, ਵੇਚਣ ਵਾਲੇ ਰੇਟ ਆ ਬਾਈ ਕਹਿੰਦਾ, ਐ ਨਹੀਂ ਹੈਗਾ ਵੀ ਆਪਾਂ ਮੰਗਣ ਨੂੰ ਕੁਛ ਮੰਗੀ ਜਾ ਹਨਾ, ਤੇ ਮੁੱਲ ਪਹਿਲਾਂ ਹੀ ਬਾਈ ਕਹਿੰਦਾ ਜਾਇਜ਼ ਆ।
ਹੁਣ ਜਿਹਨੇ ਬਈ ਪੰਦਰਾਂ ਕਿਲੋ ਦੇਣਾ ਉਹਨੂੰ ਆਪਾਂ ਪੱਚੀ ਵਾਲੀ ਕਿਵੇਂ ਬਣਾ ਦਿਆਂਗੇ, ਉਹਨਾਂ ਨੂੰ ਆਪਾਂ ਪੰਦਰਾਂ ਕਿਲੋ ਕਹਿ ਕੇ ਵੇਚਾਂਗੇ।
ਸਹੀ ਗੱਲ ਆ। ਹੂੰ ਅੱਗੇ ਵੀਰੇ ਪੰਜ ਨੰਬਰ ਕਿਹੜਾ ਸੂਆ ਵੀਰੇ?
ਬਾਈ ਦੂਜਾ ਸੂਆ ਸੂਗੀ, ਇਹਦੇ ਵੀ ਦਿਨ ਹਜੇ ਖੁੱਲੇ ਪੰਦਰਾਂ ਪਏ ਆ।
ਹੂੰ
ਇਹ ਕੱਚੀਆਂ ਵੜਾ ਬਣਾ ਲਈਆਂ, ਚਲ ਮੰਡੀ ਮੁੰਡੀ ਦੇ ਕੰਮ ਦਾ ਹੁੰਦਾ, ਘਰੇ ਮਾਲ ਵਿਕੀ ਜਾਂਦਾ, ਪਰ ਆਪਾਂ ਨੂੰ ਤਾਂ ਮੰਡੀ ਜਾਣ ਦੀ ਲੋੜ ਨਹੀਂ ਪੈਂਦੀ, ਘਰੇ ਵਧੀਆ ਪਿਆਰ ਭਰਾਵਾਂ ਦਾ ਮਿਲਦਾ।
ਪੰਦਰਾਂ ਪਏ। ਹੂੰ
ਤੇ ਲੇਵਾ ਇਹਦਾ ਐਂ ਆ ਜਿਵੇਂ ਬਾਜ਼ਾਰ ਛੱਡੀ ਹੁੰਦੀ ਆ।
ਸਹੀ ਆ। ਮੈਂ ਕਹਿੰਦਾ ਕਿਆ ਬਾਤ ਹੈ ਯਾਰ, ਕੁਆਲਿਟੀ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰ ਲਓ ਹਨਾ, ਬਹੁਤ ਸੋਹਣਾ ਆਰਡਰ ਆ ਬਾਈ ਤੇ।
ਫਿਟਿੰਗ ਲੇਵਾ ਬਈ ਐਂ ਲੱਗਦਾ ਜਿਵੇਂ ਬਾਜ਼ਾਰ ਛੱਡੀ ਹੁੰਦੀ ਆ, ਪਰ ਹਜੇ ਪੰਦਰਾਂ ਦਿਨ ਪਏ ਆ, ਪੂਰੇ ਦੇ ਲੋ, ਕਿਸੇ ਪਾਸੋਂ ਨਹੀਂ ਬੰਨੇ, ਤੇ ਜਦੋਂ ਤਿਆਰ ਹੋਊਗੀ ਦੱਸੂਗੀ।
ਹੂੰ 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 ਸਹੀ ਗੱਲ ਆ ਬਾਈ, ਕੁਆਲਿਟੀ ਬਾਹਲੀ ਚੰਗੀ ਆ, ਲੇਵੇ ਦੀ ਫਿਟਿੰਗ ਬਾਹਲੀ ਤਕੜੀ ਆ ਲੇਵੇ ਦੀ ਬਾਈ।
ਇਹ ਵੀਰੇ ਆਪ ਹੈਗੀ ਚਾਲੀ ਇੱਕ ਸੌ ਅਠੱਤੀ ਦੀ ਤੇ ਇਹ ਹੈਗੀ ਬਰੈਬੋ ਤੋਂ ਗੱਭਣ।
ਹੂੰ ਬਰੈਵੋ ਤੋਂ ਗੱਭਣ, ਠੀਕ ਆ ਬਾਈ।
ਹਾਂ
ਹੂੰ ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਬਣਾ ਬੈਡ ਦੇ ਵਿੱਚ ਫੁੱਲ ਆ, ਆਰਡਰ ਬੜਾ ਕਮਾਲ ਦਾ, ਫਿਟਿੰਗ ਬਾਹਲੀ ਤਕੜੀ ਆ, ਫਾੜੀ ਵਾਲਾ ਆਰਡਰ ਆ। ਤੋਰਾ ਦੇਖੋ, ਚੌੜੀ ਚੂੜੀ ਉੱਪਰੋਂ ਬਹੁਤ ਆ ਬਾਈ ਕਰਮਾਂ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਮੁੱਲ ਵੀਰੇ ਇਹਦਾ ਸਤਾਸੀ ਹਜ਼ਾਰ ਰੁਪਿਆ, ਪਚਾਸੀ ਹਜ਼ਾਰ ਦੀ ਬੱਚੀ ਜੈਸ ਨੂੰ ਹੀ ਆ,
ਹੂੰ ਸਤਾਸੀ ਹਜ਼ਾਰ ਰੁਪਿਆ ਮੁੱਲ ਆ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਕਿਸੇ ਪਾਸੋਂ ਹੱਥ ਨਹੀਂ ਬਾਈ।
ਹੂੰ
ਬਾਕੀ ਨਸਲ ਵਾਲੀ ਆ, ਇਹ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਹੈ ਨਾ। ਗੁਲਾਬੀ ਥਣ ਲੱਗਿਆ
ਹੂੰ ਸਹੀ ਗੱਲ। ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਵੀ ਚੰਗਾ ਕਰਮ ਵਾਲੀ ਦਾ, ਚੰਗੀ ਆ ਬਰੀਡ ਬਾਈ।
ਨਾ ਪੁੱਤ ਨਾ ਆਏ ਪੁੱਤ ਆ। ਬਾਕੀ ਫੇਸ ਕੁਆਲਿਟੀ ਦਿਖਾ ਦਿਓ ਬਾਈ।
ਮੈਂ ਕਹਿੰਦਾ ਕਿਆ ਬਾਤ ਆ, ਬੋਦੀ ਬਾਦੀ ਬਹੁਤ ਚੰਗੀ ਆ ਨਾ, ਸਨੱਖ ਬਣਾ ਬੈੜ ਦੇ ਵਿੱਚ ਫੁੱਲ ਆ ਬਾਈ। ਮੁੱਲ ਵੀ ਜਾਇਜ਼ ਆ ਵੀਰੇ, ਮਾਨ ਤਾਨ ਜ਼ਰੂਰ ਹੋ ਜੂ। ਲੰਮੀ ਲੰਮੀ ਫੁੱਲ ਰਾਜੀ ਆ, ਕੱਦ ਵੀ ਚੰਗਾ ਕਰਮ ਵਾਲੀ ਦਾ, ਦੁੱਧ ਵਾਕਈ ਚੰਗਾ ਪਾ ਦੂ, ਫਿਟਿੰਗ ਬਾਹਲੀ ਤਗੜੀ ਆ ਲੇਵੇ ਦੀ।
ਫਿਟਿੰਗ ਲੇਵੇ ਦੀ ਬਾਈ ਯਾਰ ਕਹਿਣ ਨੂੰ ਕੀ ਕਹਿਣਾ, ਸਵਾ ਲੱਖ ਵਾਲੀ ਬੱਚੀ ਵਰਗਾ ਲੇਵਾ ਹੈਗਾ ਨਾ ਆਪਣਾ।
ਹੂੰ ਬਾਕੀ ਇੰਨਾ ਹੀ ਲੇਵਾ ਇਹਨੇ ਹੋਰ ਤਿਆਰ ਕਰ ਲੈਣਾ ਯਾਰ।
ਹਾਂ ਬਾਈ ਹਜੇ ਦੇਣੀ ਬਹੁਤ ਪਈ ਆ, ਪੰਦਰਾਂ ਦਿਨਾਂ 'ਚ ਤਾਂ ਬੱਚੀ ਕੁਛ ਦੀ ਕੁਛ ਬਣ ਜੂਗੀ।
ਹੂੰ ਸਹੀ ਗੱਲ ਆ ਬਾਈ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂੰਦੀ ਆ?
ਬਾਈ ਇਹ ਤੀਜਾ ਸੂਆ ਸੂੰਦੀ ਆ, ਸੂਣ ਚ ਹਜੇ ਇਹਦਾ ਵੀ ਇੱਕ ਹਫ਼ਤਾ ਬਾਕੀ ਆ।
ਹੂੰ ਠੀਕ ਆ।
ਦੁੱਧ ਬਾਈ ਦੂਜੇ ਸੂਏ ਦਾ ਬੱਤੀ ਤੇਤੀ ਕਿਲੋ ਦਾ ਰਿਕਾਰਡ ਆ, ਅਗਲਾ ਭਰਾ ਉਹਦੀ ਤੀਹ ਮੰਨ ਕੇ ਲੈ ਜੇ, ਪਰ ਦੁੱਧ ਐਨ ਪੈਂਤੀ ਤੋਂ ਪਲੱਸ ਚੱਲੂਗੀ।
ਹੂੰ ਠੀਕ ਆ,
ਚੰਗਾ ਸੀਮਨ ਇਹਦੇ ਲੱਗਿਆ ਵੀਰੇ, ਤੇ ਇਹਦੀ ਡਿਟੇਲ ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹਨੂੰ ਦੇ ਦਾਂਗੇ।
ਪੈਂਤੀ ਤੋਂ ਪਲੱਸ ਚੱਲੂ। ਹੂੰ ਹੂੰ
ਮੈਂ ਸੀਮਨ ਦਾ ਨਾਂ ਭੁੱਲ ਗਿਆ, ਫੋਨ 'ਚ ਇਹਦੀ ਡਿਟੇਲ ਹੈਗੀ ਆ।
ਠੀਕ ਆ,
ਤੇ ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹਨੂੰ ਆਪਾਂ ਇਹਦਾ ਜਮਾਂ ਰਿਕਾਰਡ ਦੱਸ ਦਿਆਂਗੇ ਕਿਹੜੇ ਸੀਮਨ ਤੋਂ ਇਹ ਗੱਭਣ।
ਠੀਕ ਆ ਬਾਈ।
ਤੇ ਪੁੜਿਆਂ ਤੇ ਇਹਦੇ ਵੀ ਨਿਗਾਹ ਮਰਾ ਦੋ, ਹਜੇ ਹੋ ਸਕਦਾ ਦਸ ਦਿਨ ਲਈ ਤਾਂ ਦਸ ਹੀ ਲੈ ਜੀ।
ਹੂੰ
ਤੇ ਲੇਵਾ ਕਰਮ ਵਾਲੀ ਦਾ ਅੱਜ ਵੀ ਬਹੁਤ ਚੰਗਾ।
ਹੂੰ ਮੈਂ ਕਹਿੰਦਾ ਕਿਆ ਬਾਤ ਆ, ਚੌੜੀ ਚੂੜੀ ਬਹੁਤ, ਲੇਵਾ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾ ਨੂੜਾ ਫੁੱਲ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ। ਫੇਸ ਦੇਖੋ ਬਾਈ, ਬੋਦੀ ਬਾਦੀ ਪੂਰੀ ਚੰਗੀ ਆ, ਪਲੀ ਵੀ ਆ, ਦੇਖੋ ਲੈ।
ਆਏ ਬੱਤਾ ਆ।
ਬੱਸ ਜਿੰਨੀ ਲੰਮੀ ਆ ਹਨਾ, ਕਰਮ ਵਾਲੀ।
ਬਹੁਤ ਲੰਮੀ ਆ ਬਾਈ, ਬਾਕੀ ਵਜਨ ਬਹੁਤ ਆ ਬੈਠ ਚ, ਇਹ ਨਹੀਂ ਗੱਲ।
ਹੂੰ, ਵਜਨ ਬਹੁਤ ਆ, ਸਹੀ ਗੱਲ ਆ। ਰਾਜੀ ਫੁੱਲ ਆ, ਵਜਨ ਵਾਲੀ ਵੜ, ਤੋਰਾ ਚੰਗਾ, ਆਰਡਰ ਕਮਾਲ ਆ ਬਈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ। ਚਵਾਈ ਚੁਈ ਕਿਵੇਂ ਆ ਭਰਾ? ਚੀਪਾ ਚੂਪਾ ਠੀਕ ਆ।
ਚਵਾਈ ਬਾਈ ਜਮਾ ਇੱਕ ਨੰਬਰ ਆ, ਦੋਵੇਂ ਪਾਸੇ ਬਹਿ ਕੇ ਧਾਰ ਕੱਢ ਲਓ, ਭਲਾ ਭਲਾ ਮਸ਼ੀਨੀ ਚਵਾਈ ਕਰ ਲਓ, ਕੋਈ ਚੱਕਰ ਨਹੀਂ।
ਹੂੰ ਹੂੰ ਠੀਕ।
ਤੇ ਹਜੇ ਝੋਲੀ ਆਪਾਂ ਹਜੇ ਵੀ ਦਿਖਾ ਦਿੰਨੇ ਆ, ਦੱਸੂਗੀ।
ਹੂੰ, ਢਿੱਲਾਂ ਬਹੁਤ ਪਈਆਂ ਨਾ, ਲੈ ਸਾਰੀਆਂ ਬਾਈ ਢਿੱਲਾਂ ਕੱਢੂ ਫੇਰ ਸੋਨਾ ਕਰਮਾ ਜੀ।
ਢਿੱਲਾਂ ਬਹੁਤ ਪੰਗਤਾਂ ਤੋਂ ਬਾਅਦ ਦੇਖੋ, ਸਟਾਰਟਿੰਗ ਦੇਖ ਲਓ।
ਮੁੱਲ ਕਿੰਨਾ ਸੀ?
ਮੁੱਲ ਵੀਰੇ ਦਾ ਲੱਖ ਰੁਪਈਆ, ਪਚਾਨਵੇਂ ਹਜ਼ਾਰ ਦੀ ਵੈਟ ਦੇਣੀ ਆ, ਇਹ ਚੋਂ ਪੰਜ ਹਜ਼ਾਰ ਰੁਪਈਆ ਤਾਂ ਛੋੜ ਆ, ਕਿਉਂਕਿ ਸੌਦਾ ਲੱਖ ਵਾਲਾ ਕਰਕੇ।
ਠੀਕ ਆ। ਹੂੰ, ਓਕੇ ਬਾਈ।
ਬਾਕੀਆਂ ਚੋਂ ਆਪਾਂ ਦੋ ਦੋ ਹਜ਼ਾਰ ਰੁਪਈਏ ਦੀ ਛੋੜ ਹੀ ਕਰਨੀ ਆ।
ਹੂੰ,
ਵੀਰ ਭਰਾਵਾਂ ਦਾ ਪਿਆਰ ਬਹੁਤ ਮਿਲਦਾ, ਪਰ ਇਹ ਚ ਕੋਈ ਸੌਦਾਬਾਜ਼ੀ ਨਹੀਂ ਵੀਰੇ, ਬਸ ਮਾਨਤਾ ਨਹੀਂ ਆ।
ਠੀਕ ਆ।
ਤੇ ਇਹ ਇਕੱਲੀ ਚੋਂ ਪੰਜ ਆ।
ਹੂੰ, ਓਕੇ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।